ਉਧਰ LGBTQ+ ਕਾਰਕੁਨਾਂ ਨੂੰ ਡਰ ਸਤਾ ਰਿਹਾ ਹੈ। ਡਰ ਹੈ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਦੇ ਸੱਤਾ 'ਚ ਆਉਣ ਦਾ। ਇਸੇ ਲਈ LGBTQ ਭਾਈਚਾਰਾ ਕਹਿੰਦਾ ਹੈ ਕਿ ਟਰੂਡੋ ਦੀ ਲੋਕਪ੍ਰਿਯਤਾ ਹੁਣ ਪਹਿਲਾਂ ਵਰਗੀ ਤਾਂ ਰਹੀ ਨਹੀਂ, ਜਿਸ ਲਈ ਉਹ ਪਾਰਟੀ ਤੋਂ ਆਪਣਾ ਅਹੁਦਾ ਛੱਡ ਦੇਣ, ਯਾਨੀ ਅਸਤੀਫਾ ਦੇਣ ਤੇ ਪ੍ਰਧਾਨ ਮੰਤਰੀ ਚਿਹਰਾ ਕੋਈ ਹੋਰ ਬਣਾਉਣ। ਪਰ ਲਿਬਰਲ ਐਮਪੀ ਇਸ ਬਿਆਨ ਨੂੰ ਕਿਵੇਂ ਦੇਖਦੇ ਨੇ, ਆਓ ਜਾਣਦੇ ਹਾਂ ਐਮਪੀ Sukh Dhaliwal ਤੋਂ। Sukh Dhaliwal ਜੀ, ਪਹਿਲਾਂ ਤਾਂ ਅੱਜ ਦੀ ਰਿਪੋਰਟ ਦੇ ਉੱਤੇ ਗੱਲ ਕਰ ਲੈਂਦੇ ਹਾਂ। ਰਿਪੋਰਟ ਦੇ ਵਿੱਚ LGBTQ+ ਜਿਹੜਾ ਭਾਈਚਾਰਾ, ਉਹਨਾਂ ਨੇ ਕਿਹਾ ਹੈ ਵੀ ਬੇਸ਼ੱਕ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਆ ਜਾਂਦੇ ਨੇ ਸੱਤਾ ਦੇ ਵਿੱਚ ਤਾਂ ਸਾਨੂੰ ਤਾਂ ਖਤਰਾ, ਉਹ ਕਹਿੰਦੇ ਸਾਡੇ ਲਈ ਖਤਰਨਾਕ ਤਾਂ ਹੈ, ਪਰ ਅਸੀਂ ਚਾਹੁੰਦੇ ਹਾਂ ਵੀ ਲਿਬਰਲ ਪਾਰਟੀ ਹੀ ਫਿਰ ਸੱਤਾ 'ਚ ਆਵੇ, ਜਿਹਦੇ ਕਰਕੇ ਉਹਨਾਂ ਨੂੰ ਜਿਹੜਾ ਪ੍ਰਧਾਨ ਮੰਤਰੀ ਦਾ ਜਿਹੜਾ ਚਿਹਰਾ, ਯਾਨੀ ਕਿ ਆਪਣੇ ਲੀਡਰ ਦਾ ਚਿਹਰਾ, ਉਹ ਬਦਲਣਾ ਚਾਹੀਦਾ ਹੈ। ਇਸ ਕਮੈਂਟ ਤੇ ਤੁਸੀਂ ਕੁਝ ਕਹਿਣਾ ਚਾਹੋਗੇ?
ਦੇਖੋ, ਪੀਅਰ ਪੋਲੀਵਰ ਦੀ ਪਹਿਲਾਂ ਤਾਂ ਗੱਲ ਕਰ ਲਈ, ਉਹ ਗੱਲਾਂ ਹੀ ਕਰਦੇ ਨੇ, ਮਿਸ ਇਨਫੋਰਮੇਸ਼ਨ ਹੀ ਫੈਲਾ ਰਹੇ ਆ। ਕੋਈ ਪਾਲਿਸੀ ਤਾਂ ਉਹਨਾਂ ਨੇ ਦਿੱਤੀ ਨਹੀਂ। ਮੈਨੂੰ ਦੱਸੋ ਵੀ ਇੱਕ ਪਾਲਿਸੀ ਉਹਨਾਂ ਨੇ ਇਮੀਗ੍ਰੇਸ਼ਨ ਦੇ ਉੱਤੇ, ਇਕਨੋਮਿਕ ਨੀਤੀ ਦੇ ਉੱਤੇ, ਐਨਵਾਇਰਮੈਂਟ ਦੇ ਉੱਤੇ, ਜਿਹੜੀ ਹਾਊਸਿੰਗ ਅਫੋਰਡੇਬਿਲਟੀ, ਕਿਸੇ ਵੀ ਇਸ਼ੂ ਦੇ ਉੱਤੇ ਉਹਨਾਂ ਤੋਂ ਇੱਕ ਵੀ ਸਿੰਗਲ ਪਲਾਨ ਜਿਹੜੀ ਆ ਉਹ ਨਹੀਂ ਦਿੱਤੀ। ਸਿਰਫ ਤੇ ਸਿਰਫ ਕੀ ਹੈ, ਸਲੋਗਨ ਲੈ ਕੇ ਆ ਰਹੇ ਆ, ਠੀਕ ਹੈ ਨਾ? ਉਹ ਸਲੋਗਨ ਦੇ ਸਿਰ ਤੇ ਅਟੈਕ ਕਿਹਨੂੰ ਕਰ ਰਹੇ ਨੇ? ਉਹ ਪ੍ਰਾਈਮ ਮਿਨਿਸਟਰ ਨੂੰ, ਜਸਟਿਨ ਟਰੂਡੋ ਨੂੰ। ਪਰ ਜੇ ਅੱਜ ਦੇਖਿਆ ਜਾਵੇ, ਜਦੋਂ ਠੀਕ ਹੈ LGBTQ+ community ਜਿਹੜੀਆਂ ਹੈਗੀਆਂ, ਉਹਨਾਂ ਨੇ ਤੁਸੀਂ ਜਿਹੜਾ ਕਹਿੰਦੇ ਹੋ ਵੀ ਉਹਨਾਂ ਨੇ ਬਿਆਨ ਦਿੱਤਾ, ਹਰ ਇੱਕ ਕੈਨੇਡੀਅਨ ਨੂੰ ਰਾਈਟ ਹੈਗਾ ਆਪਣੇ ਵਿਊ ਰੱਖਣ ਦਾ। ਪਰ ਮੈਂ ਨੇੜਿਓਂ ਹੋ ਕੇ ਦੇਖਿਆ ਤਾਂ ਮੈਂ ਆਪਣਾ ਐਕਸਪੀਰੀਅੰਸ ਤੁਹਾਨੂੰ ਦੱਸ ਸਕਦਾ ਵੀ ਜਸਟਿਨ ਟਰੂਡੋ ਇੱਕ ਜਿਹੜੇ ਨੇ hardest work, one of the hardest working ਜਿਹੜੇ ਉਹ ਪੋਲੀਟੀਸ਼ੀਅਨ ਨੇ। ਤੁਸੀਂ ਉਹਨਾਂ ਨੂੰ ਦੇਖੋ ਵੀ ਨੰਬਰ ਆਫ ਇਵੈਂਟਸ ਡੇ ਉਹ ਜੋ ਕਰਦੇ ਜਾਂ ਭੱਜ ਨੱਠ ਉਹ ਕਰਦੇ ਨੇ ਬਹੁਤ। ਔਰ ਦੂਸਰਾ ਇੱਕ ਹੈਗਾ ਕਿ ਉਹ ਹਮੇਸ਼ਾ ਹੀ ਜਿਹੜਾ ਹੈਗਾ ਉਹ ਬਹੁਤ ਫੁਰਤੀਲੇ ਢੰਗ ਨਾਲ, ਇਹ ਨਹੀਂ ਹੈਗਾ ਵੀ ਕਦੇ ਉਹਨਾਂ ਨੂੰ ਮੈਂ ਦੇਖਿਆ ਢਹਿੰਦੀ ਕਲਾ ਦੇ ਵਿੱਚ, ਹਮੇਸ਼ਾ ਹੀ ਉਹ ਚੜ੍ਹਦੀ ਕਲਾ 'ਚ ਰਹੇ ਨੇ। ਔਰ ਤੀਸਰਾ ਹੈਗਾ ਆਮ ਲੋਕਾਂ ਦੀ ਥਾਈਂ ਉਹਨਾਂ ਨੂੰ ਰੀਚ ਕਰਨਾ। ਤੁਸੀਂ ਜਾ ਕੇ ਉਹਨਾਂ ਨੂੰ ਦੇਖੋ ਤਾਂ ਉਹ ਸਧਾਰਨ ਬੰਦੇ ਦੇ ਨਾਲ ਉਹਨੂੰ ਰਿਲੇਟ ਕਰਨ ਦੀ ਕੋਸ਼ਿਸ਼ ਕਰਦੇ। ਬਾਕੀ ਆਈਆਂ ਉਹਨਾਂ ਦੀਆਂ ਪਾਲਿਸੀਜ਼, ਠੀਕ ਹੈ ਨਾ? ਪਾਲਿਸੀ ਤੁਸੀਂ ਦੇਖੋ ਕਿ ਪੀਅਰ ਪੋਲੀਵਰ ਕੀ ਕਹਿ ਰਹੇ ਨੇ, ਉਹਨਾਂ ਦੀ ਪਾਲਿਸੀ ਜਿਹੜੀ ਹੋਊਗੀ ਉਹ ਜਿਹੜੀਆਂ ਪਾਲਿਸੀਜ਼ ਅਸੀਂ ਆਮ ਸਧਾਰਨ ਇਨਸਾਨ ਦੇ ਹੱਕ 'ਚ ਲੈ ਕੇ ਆ ਰਹੇ ਹਾਂ, ਚਾਹੇ ਉਹ ਫਾਰਮਾ ਕੇਅਰ ਹੈ ਜਿਹਦੇ ਵਿੱਚ ਮੈਂ ਕਹਿੰਦਾ ਚਾਹੇ ਡਾਇਬਟੀਜ਼ ਮੈਡੀਸਨ ਦੀ ਗੱਲ ਕਰ ਲਈਏ, ਚਾਹੇ ਉਹ ਡੈਂਟਲ ਕੇਅਰ ਦੀ, ਲੋਕਾਂ ਦੇ ਦੰਦਾਂ ਦੀ ਸਿਹਤ ਸੰਭਾਲ ਸੇਵਾਵਾਂ ਦੀ ਗੱਲ ਕਰ ਲਈਏ, ਚਾਹੇ ਉਹ ਜਿਹੜੇ ਆਮ ਸਧਾਰਨ ਇਨਸਾਨ ਦੇ ਟੈਕਸ ਕੱਟ ਕਰਨੇ, 1% ਰਈਸ ਬੰਦਿਆਂ ਨੂੰ ਟੈਕਸ ਲਾਉਣਾ, ਐਨਵਾਇਰਮੈਂਟ ਦੇ ਇਸ਼ੂ ਤੇ ਗੱਲ ਕਰ ਲਈਏ, ਕੈਨੇਡਾ ਚਾਈਲਡ ਬੈਨੀਫਿਟ ਜਿਹੜਾ $600 ਅਪ ਟੂ ਇੱਕ ਬੱਚੇ ਨੂੰ ਦੇਣਾ ਜਿਹੜੀਆਂ ਫੈਮਿਲੀਜ਼ ਨੂੰ ਲੋੜ। ਸੋ ਇਹ ਜਦੋਂ ਪਾਲਿਸੀ ਦੀ ਗੱਲ ਕਰਦੇ ਹਾਂ ਤਾਂ ਹਰੇਕ ਪਾਲਿਸੀ ਉਹਨਾਂ ਨੇ ਜਿਹੜੀ ਅਪੋਜ਼ ਕੀਤੀ, ਉਲਟ ਵੋਟ ਪਾਈ, ਉਹ ਨਹੀਂ ਚਾਹੁੰਦੇ।
ਸੋ ਜਦੋਂ ਆਮ ਸਧਾਰਨ, ਜਦੋਂ ਜਸਟਨ ਟਰੂਡੋ ਦੀ ਗੱਲ ਕਰਦੇ ਆ, ਉਹਨਾਂ ਨੇ ਪਾਲਿਸੀ ਕਿਹੜੀਆਂ ਲੈ ਕੇ ਆਂਦੀਆਂ? ਆਮ ਸਧਾਰਨ ਵਰਕਿੰਗ ਕਲਾਸ ਕੈਨੇਡੀਅਨ ਆ, ਉਹਦੀ ਮਦਦ ਕਰਨ ਲਈ। ਪੀਅਰ ਪੋਲੀਵ ਕੀ ਕਰ ਰਹੇ ਨੇ? ਉਹ ਉਹਨਾਂ ਨੂੰ ਅਪੋਜ਼ ਕਰ ਰਹੇ ਆ ਤੇ ਸਿਰਫ ਤੇ ਸਿਰਫ ਸਾਡੀ ਪਾਲਿਸੀ ਦਾ ਸਿਰਫ 1% ਲੋਕ ਨੇ ਜਿਨ੍ਹਾਂ ਨੂੰ ਥੋੜਾ ਜਿਹਾ ਜ਼ਿਆਦਾ ਪੇ ਕਰਨਾ ਪੈਂਦਾ, ਚਾਹੇ ਉਹ ਟੈਕਸਸ ਨੇ, ਚਾਹੇ ਕੁਝ ਵੀ। ਪਰ ਪੀਅਰ ਪੋਲੀਵ ਹਮੇਸ਼ਾ ਜਿਹੜਾ ਉਹਨੂੰ ਅਪੋਜ਼ ਕਰਕੇ ਉਹ 1% ਬੰਦਿਆਂ ਦੀ ਸਪੋਰਟ ਕਰਨਾ ਚਾਹੁੰਦੇ ਆ। 99% ਲੋਕ ਜਿਨ੍ਹਾਂ ਨੂੰ ਲੋੜ ਆ, ਉਹਨਾਂ ਨੂੰ ਜਿਹੜਾ ਉਹ ਉਹਨਾਂ ਦੀ ਪਾਲਿਸੀ ਨੂੰ ਅਪੋਜ਼ ਜਿਹੜਾ ਉਹ ਕਰ ਰਹੇ ਆ।
ਜੀ, ਇਸ ਦੇ ਨਾਲ ਇਹ ਵੀ ਚਰਚਾ ਛਿੜੀ ਹੋਈ ਹੈ ਵੀ ਗੁਆਂਢੀ ਮੁਲਕ ਅਮਰੀਕਾ ਨੇ ਆਪਣੀ ਸਟ੍ਰੈਟਜੀ ਬਦਲੀ, ਉਹਨਾਂ ਨੇ ਆਪਣੇ ਲੀਡਰ ਦਾ ਚਿਹਰਾ ਬਦਲਿਆ, ਕੈਮਲਾ ਹੈਰਿਸ ਨੂੰ ਲਿਆਂਦਾ ਤੇ ਅੱਜ ਸਿਆਸਤ ਉੱਥੇ ਬਿਲਕੁਲ ਡਿਫਰੈਂਟ ਹੋ ਚੁੱਕੀ ਹੈ, ਜਿਹੜੀ ਪੂਰੀ ਟੱਕਰ ਦੇ ਰਹੇ ਨੇ ਡੋਨਲਡ ਟਰੰਪ ਨੂੰ। ਸੋ ਇਸੇ ਕਰਕੇ ਕੈਨੇਡੀਅਨ ਕਾਫੀ ਹੱਦ ਤੱਕ ਜਿਹੜਾ ਗੁਆਂਢੀ ਸੂਬਾ ਹੈ ਅਮਰੀਕਾ, ਉਹਨਾਂ ਦੇ ਫੈਸਲੇ ਦੇਖਦੇ ਨੇ, ਉਹਨਾਂ ਦਾ ਮਾਡਲ ਦੇਖਦੇ ਨੇ ਕੀ ਹੈ, ਤੇ ਉਹ ਇੰਪਲੀਮੈਂਟ ਵੀ ਕਾਫੀ ਹੱਦ ਤੱਕ ਕਰਦੇ ਨੇ। ਹੁਣ ਲੱਗਦਾ ਹੈ ਕਿ ਲਿਬਰਲ ਪਾਰਟੀ ਤੇ ਫਿਰ ਤੋਂ ਇੱਕ ਜ਼ੋਰ ਪਾਇਆ ਜਾ ਰਿਹਾ ਵੀ ਤੁਸੀਂ ਆਪਣੇ ਲੀਡਰ ਦਾ ਚਿਹਰਾ ਬਦਲੋ।
ਦੇਖੋ, ਕੈਨੇਡਾ ਜਿਹੜਾ ਸੀ ਟਫ ਇਕਨੋਮਿਕ ਟਾਈਮ ਚੋਂ ਨਿਕਲ ਰਿਹਾ ਸੀ, ਨਿਕਲ ਰਿਹਾ ਸੀ ਨਹੀਂ, ਉਹਨੂੰ ਕੰਟਰੋਲ ਕਰਨ ਲਈ, ਚਾਹੇ ਉਹ ਇਮੀਗ੍ਰੇਸ਼ਨ ਆਪਾਂ ਗੱਲ ਕਰ ਲਈਏ, ਹਰ ਚੀਜ਼ ਦੀ, ਉਹ ਜਦੋਂ ਟਫ ਸਿਚੁਏਸ਼ਨ ਚੋਂ ਨਿਕਲ ਰਿਹਾ ਸੀ, ਉਹਦੇ ਵਿੱਚ ਇੱਕ ਬੜੇ ਐਕਸਪੀਰੀਅੰਸਡ ਲੀਡਰ ਦੀ ਲੋੜ ਹੈਗੀ ਆ। ਦੇਖੋ, ਜਸਟਨ ਟਰੂਡੋ ਜਿਹੜੇ ਨੇ, ਇੱਕ ਲੰਮਾ ਐਕਸਪੀਰੀਅੰਸ ਆਪਦੇ ਨਾਲ ਜਿਹੜਾ ਉਹ ਲੈ ਕੇ ਆ ਰਹੇ ਆ। ਦੂਸਰਾ ਇਹ ਆ ਵੀ ਹਜੇ ਵੀ ਉਹ ਯੰਗ ਜਿਹੜੇ ਨੇ ਔਰ ਬੜੇ ਫੁਰਤੀਲੇ ਔਰ ਜਿਹੜੇ ਨੇ ਹਾਰਡ ਵਰਕਿੰਗ ਜਿਹੜੇ ਨੇ ਉਹ ਲੀਡਰ ਹੈਗੇ। ਮੈਨੂੰ ਨਹੀਂ ਲੱਗਦਾ ਕਿ ਅੱਜ ਜਿਹੜਾ ਹੈ, ਹਾਂ, ਇਹ ਗੱਲ ਫੈਲਾ ਤੀ ਮੈਂ, ਤੁਸੀਂ ਅੱਜ ਗੱਲ ਕਰ ਲਈ ਆ, ਕੱਲ੍ਹ ਨੂੰ ਦੋ ਬੰਦਿਆਂ ਨੇ ਕੀਤੀ, ਇਹ ਆਮ ਗੱਲ ਚੱਲ ਪਈ ਜੀ ਵੀ ਜੇ ਹੁਣ ਜਸਟਨ ਟਰੂਡੋ, ਜਿਹੜੇ ਉਹ ਅਮਰੀਕਾ ਦੀ ਸਿਚੁਏਸ਼ਨ ਦੇਖਦੇ ਆ, ਉਹ ਟੋਟਲੀ ਡਿਫਰੈਂਟ ਸੀ। ਦੇਖੋ, ਪ੍ਰੈਜ਼ੀਡੈਂਟ ਜੋ ਬਾਈਡਨ ਜਿਹੜੇ ਸੀ, ਉਹ ਬਹੁਤ ਐਕਸਪੀਰੀਅੰਸ ਲੀਡਰ ਸੀ, ਪਰ ਜਿਹੜੀ ਉਹਨਾਂ ਦੀ ਸਿਚੁਏਸ਼ਨ ਤੇ ਜਸਟਨ ਟਰੂਡੋ ਦੀ ਸਿਚੁਏਸ਼ਨ ਜਿਹੜੀ ਆ, ਉਹ ਦੋ ਵੈਰੀ ਡਿਫਰੈਂਟ ਪਰਸਪੈਕਟਿਵ ਹੈਗੇ ਆ। ਉਹਨੂੰ ਅਸੀਂ ਜਿਹੜਾ ਵਾ ਉਹ ਇਕੱਠੇ ਨਹੀਂ ਕਰ ਸਕਦੇ। ਜਸਟਨ ਟਰੂਡੋ ਆਪਣੀ ਥਾਂ ਦੇ ਉੱਤੇ ਜਿਹੜਾ ਵਾ ਅੱਜ ਵੀ ਮੈਂ ਕਹਿੰਦਾ ਇੱਕ ਯੰਗ ਐਨਰਜੈਟਿਕ ਜਿਹੜੇ ਨੇ ਉਹ ਔਰ ਵਿਜ਼ਨ ਰੱਖਦੇ ਲੀਡਰ ਜਿਹੜੇ ਨੇ। ਆਮ ਕੈਨੇਡਾ ਜਿਹੜਾ ਵਾ, ਸਾਡਾ ਸੋਸ਼ਲ ਸਿਸਟਮ ਡਿਫਰੈਂਟ ਆ। ਅਸੀਂ ਲੋਕ ਜਿਹੜੇ ਆ, ਇਹ ਤੁਸੀਂ ਦੇਖੋ ਜਿਹੜੇ ਸਾਡੀ ਪੋਲਿਟਿਕਸ ਵੀ ਜਿਹੜੀ ਸੈਂਟਰ ਸੈਂਟਰ ਲੈਫਟ ਹੈਗੀ ਆ, ਠੀਕ ਹੈ ਨਾ? ਉਸ ਨੂੰ ਮੱਦੇਨਜ਼ਰ ਰੱਖਦੇ ਆ ਵੀ ਜਿਹੜੀਆਂ ਉਹਨਾਂ ਨੂੰ ਪਾਲਿਸੀ ਚਾਹੀਦੀਆਂ, ਉਹ ਪਾਲਿਸੀਆਂ ਤੇ ਵੀ ਉਹ ਡਟੇ ਹੋਏ ਨੇ, ਪਲੱਸ ਪੂਰੀ ਮਿਹਨਤ ਜਿਹੜੀ ਆ ਉਹ ਹਜੇ ਵੀ ਕਰ ਰਹੇ, ਛੱਡ ਨਹੀਂ ਰਹੇ। ਤੇ ਮੈਨੂੰ ਆਸ ਆ ਕਿ ਉਹ, ਦੇਖੋ, ਸਰੀ ਨਿਊਟਨ ਦੀ ਗੱਲ ਕਰਦੇ ਆ ਤੇ ਮੈਨੂੰ ਆਸ ਆ ਕਿ ਜੇ ਉਹਨਾਂ ਨੂੰ ਮੈਂ ਕਹਾਂ ਤੇ ਹੋ ਸਕਦਾ ਕਿ ਉਹ ਫੇਰ ਜਿਹੜਾ ਇੱਥੇ ਆ ਕੇ ਜਿਹੜੀ ਤੁਸੀਂ ਆ ਕਹਿੰਦੇ ਹੋ ਲੋਕਾਂ ਦਾ, ਹਾਂ, ਵਨ ਔਨ ਵਨ ਲੋਕਾਂ ਨੂੰ ਇੱਥੇ ਮਿਲਣ। ਇਹ ਮੈਨੂੰ ਪੂਰੀ ਆਸ ਆ। ਮੈਂ ਉਹਨਾਂ ਨੂੰ ਰਿਕੁਐਸਟ ਜਿਹੜੀ ਆ ਉਹ ਕੀਤੀ ਹੋਈ ਆ ਤੇ ਹੋ ਸਕਦਾ ਕਿ ਅਗਲੇ ਚੰਦ ਹਫ਼ਤਿਆਂ 'ਚ ਉਹ ਸਰੀ ਨਿਊਟਨ ਦੇ ਲੋਕਾਂ ਦੇ ਨਾਲ ਆ ਕੇ ਜਿਹੜਾ ਇੱਕ ਪਬਲਿਕ ਫੰਕਸ਼ਨ ਦੇ ਵਿੱਚ ਸ਼ਾਮਲ ਹੋਣ, ਜਿੱਥੇ ਲੋਕ ਜਿਹੜੇ ਨੇ ਉਹਨਾਂ ਨਾਲ ਵਾਰਤਾਲਾਪ ਕਰ ਸਕਦੇ ਨੇ। ਜਿਹੜੀਆਂ ਅੱਜ ਆਪਾਂ ਗੱਲਾਂ ਕਰਦੇ ਹਾਂ, ਇਹ ਉਹਨਾਂ ਦੇ ਨਾਲ ਸਿੱਧੇ ਤੌਰ ਤੇ ਉਹਨਾਂ ਨੂੰ ਜਿਹੜਾ ਮੈਸੇਜ ਰਿਲੇ ਕਰ ਸਕਦੇ।
ਜੀ ਧਾਲੀਵਾਲ ਜੀ, ਗੈਟ ਟੂਗੇਦਰ ਕਿਤੇ ਉਹੀ ਤਾਂ ਨਹੀਂ ਜਿਹੜੀ ਤੁਸੀਂ ਰੱਖੀ ਹੋਈ ਹੈ 11 ਸਤੰਬਰ ਨੂੰ, ਜਿਹਦਾ ਇਨਵੀਟੇਸ਼ਨ ਵੀ ਦੇ ਰਹੇ ਹੋ?
ਦੇਖੋ, 11 ਸਤੰਬਰ ਨੂੰ ਜਿਹੜਾ ਹੈਗਾ ਉਹ ਸਾਡੀ ਆਪਣੀ ਸਰੀ ਨਿਊਟਨ ਦੇ ਵਿੱਚ ਜਿਹੜਾ ਹੈਗਾ ਉਹ ਬਾਰਬੀਕਿਊ ਰੱਖ ਰਹੇ, ਕਿਉਂਕਿ ਮੈਂ ਯੂਜੂਅਲੀ ਰੱਖਦਾ ਹੁੰਦਾ ਕਈ ਸਾਲਾਂ, ਇਹ ਨਹੀਂ ਵੀ ਐਵਰੀ ਈਅਰ ਉਹਨੂੰ, ਪਰ ਰੱਖਣਾ ਹੈ ਤਾਂ ਸਾਰੇ ਲੋਕਾਂ ਨੂੰ ਜਿਹੜਾ ਵਾ ਉਹ ਆਉਣ ਵੱਡੇ ਤੌਰ ਤੇ। ਉਹ ਜਿਹੜਾ ਹੈਗਾ 11 ਸਤੰਬਰ ਨੂੰ ਬੇਅਰ ਕ੍ਰੀਕ ਦੇ ਵਿੱਚ ਈਵਨਿੰਗ ਜਿਹੜੀ ਹੈਗੀ ਆ ਬੁੱਧਵਾਰ ਦੀ, ਉਦੋਂ ਉਹ ਤੈਅ ਹੋ ਚੁੱਕਿਆ। ਉਹਦੇ ਵਿੱਚ ਸਾਰਿਆਂ ਨੂੰ ਖੁੱਲ੍ਹਾ ਸੱਦਾ, ਤੁਹਾਡੇ ਵੀ ਦਰਸ਼ਕ ਜਿਹੜੇ ਆ ਉਹ ਉੱਥੇ ਪਹੁੰਚ ਸਕਦੇ ਆ। ਉਹਦੇ ਵਿੱਚ ਹਰ ਇੱਕ ਜਿਹੜਾ ਵਾ ਜਿਹੜੇ ਰਿਲੀਜੀਅਸ ਹੋਣ, ਸਾਡੇ ਕਲਚਰ ਹੋਣ, ਉਹਨਾਂ ਨੂੰ ਅਸੀਂ ਮੱਦੇਨਜ਼ਰ ਰੱਖ ਕੇ ਉਹੀ ਜਿਹਾ, ਇਹ ਨਹੀਂ ਵੀ ਬਾਰਬੀਕਿਊ ਰੱਖ ਲਿਆ ਇਕੱਲਾ ਮੀਟ, ਉੱਥੇ ਵੈਜੀਟੇਰੀਅਨ, ਜੇ ਹਲਾਲ ਦਾ ਕੋਈ ਹੈਗਾ ਕਿਸੇ ਨੂੰ, ਉਹ ਹਲਾਲ ਦਾ ਇੰਤਜ਼ਾਮ ਹੋਊ ਦੂਸਰਾ। ਸੋ ਸਾਰੇ ਇੰਤਜ਼ਾਮ ਜਿਹੜੇ ਪ੍ਰੋਪਰ ਉੱਥੇ ਉਹ ਕੀਤਾ ਜਾਊ। ਤੇ ਮੈਂ ਸੱਦਾ ਦਿੰਦਾ ਸਾਰੇ ਤੁਹਾਡੇ ਦਰਸ਼ਕਾਂ ਨੂੰ ਵੀ 11 ਸਤੰਬਰ ਨੂੰ ਸ਼ਾਮ ਨੂੰ ਹੈਗਾ, ਐਗਜ਼ੈਕਟ ਟਾਈਮ ਜਿਹੜਾ ਵਾ ਉਹ ਮੇਰਾ ਖਿਆਲ ਅੱਜ ਅਸੀਂ ਨਿਸ਼ਚਿਤ ਕਰ ਦਾਂਗੇ। ਤੇ ਉਹਦੇ ਵਿੱਚ ਜਿਹੜਾ ਵਾ BC caucus ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਆ ਉਹ ਸਾਰੇ BC caucus member ਜਿਹੜੇ ਨੇ ਉਹ ਨਨਾਇਮੋ ਆ ਰਹੇ, ਉਹਨਾਂ ਦਿਨਾਂ ਦੇ ਵਿੱਚ ਹੀ ਸਾਡੀ BC ਦੀ ਕਾਕਸ ਮੀਟਿੰਗ ਆ। ਤੇ ਹੋ ਸਕਦਾ ਕਿ ਜਿਹੜੇ ਨੇ ਹੋਰ ਜਿਹੜੇ ਨੇ ਮਹੱਤਵਪੂਰਨ ਲੀਡਰ ਜਿਹੜੇ ਨੇ ਉਹ ਇਹਦੇ ਵਿੱਚ ਸ਼ਾਮਲ ਹੋ ਸਕਦੇ ਨੇ।
Thank you so much Dhaliwal ji.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscrib ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।